ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ Shardai, Thandai ਜਿਹਨੂੰ ਕਹਿੰਦੇ ਨੇ। ਤੇ ਤੁਹਾਡੇ ਨਾਲ ਸਾਰੀ Recipe ਸ਼ੇਅਰ ਕਰਾਂਗੇ। ਜਿਵੇਂ ਨਿਹੰਗ ਸਿੰਘ ਬਣਾਉਂਦੇ ਨੇ Shardai, ਉਵੇਂ ਪ੍ਰੋਪਰ ਆਪਾਂ ਉਸੇ ਤਰੀਕੇ ਨਾਲ ਬਣਾਵਾਂਗੇ ਪੂਰੀ ਸਫਾਈ ਨਾਲ। ਤੇ ਤੁਸੀਂ ਵਲੌਗ ਦੇ ਐਂਡ ਤੱਕ ਬਣੇ ਰਿਹਾ ਜੇ। ਚਲੋ ਜੀ। ਹਾਂਜੀ, ਤੇ ਇਹਦੇ ਵਾਸਤੇ ਆਪਾਂ ਲੈਣਾ ਹੈ ਸਭ ਤੋਂ ਪਹਿਲਾਂ ਮੇਨ ਚੀਜ਼ ਦੌਰੀ। ਇਹ ਭਾਵੇਂ ਉਹ ਦੂਜੀ ਕਾਹਦੀ ਹੁੰਦੀ ਏ, ਲਾਲ ਜੀ, ਹਾਂ ਮਿੱਟੀ ਦੀ ਦੌਰੀ ਹੋਵੇ, ਇਹ ਸੰਗਮਰਮਰ ਦੀ ਹੈ ਮਿੱਟੀ ਪੱਥਰ ਦੀ।
ਮਿੱਟੀ ਦੀ ਹੋਵੇ, ਕੱਚੀ ਭਾਵੇਂ ਪੱਕੀ ਮਿੱਟੀ ਦੀ।
ਤੇ ਇਹ ਲੈ ਲਿਆ ਆਪਾਂ ਨਿੰਮ ਦਾ ਡੰਡਾ, ਜਿਹੜਾ ਸਾਡਾ ਗਿਆ ਸੀ, ਤਰੇੜ ਆ ਗਈ ਇਹਨੂੰ, ਅਸੀਂ ਭਿਉਂਕ ਨਹੀਂ ਸੀ ਰੱਖਿਆ। ਚਲੋ, ਤੇ ਇਹਦੇ ਵਾਸਤੇ ਆਪਾਂ ਪਾਣੀ ਵੀ ਲੈ ਲਿਆ।
ਟੇਢਾ ਵੀ ਹੋ ਗਿਆ।
ਤੇ ਆਹ ਨੇ ਕਾਜੂ ਤੇ ਪਿਸਤਾ, ਤੇ ਇਹਦੇ ਵਿੱਚ ਹੈਗਾ ਹੈ ਸੌਂਫ ਤੇ ਅਜਵਾਇਣ, ਸਾਰੀਆਂ ਚੀਜ਼ਾਂ ਮਿਕਸ ਭਿਉਂਤੀਆਂ ਸੀ।
ਅਜਵੈਣ।
ਤੇ ਮਗਜ ਵੀ ਹੈਗੇ ਨੇ, ਆਹ ਵੇਖੋ, ਆਹ ਮਗਜ ਵੀ ਹੈਗੇ ਨੇ ਵਿੱਚ ਵਿੱਚ, ਸਾਰਾ ਸਮਾਨ ਵਿੱਚ ਇਕੱਠਾ ਭਿਉਂ ਦਿੱਤਾ ਸੀ। ਤੇ ਇੱਧਰ ਹੈਗਾ ਦੁੱਧ, ਇਹ ਗਰਮ ਕਰਕੇ ਤੇ ਇਹਨੂੰ ਕਰ ਲਿਆ ਸੀ ਠੰਡਾ। ਇੱਧਰ ਲੈ ਲਈ ਆਪਾਂ ਖੰਡ, ਤੇ ਆਹ ਹੈਗੀ ਕਸਕਾਸ, ਜਿਹਨੂੰ ਖਸਖਸ ਆਂਦੇ ਨੇ ਸ਼ਾਇਦ। ਤੇ ਇੱਧਰ ਹੈਗੇ ਨੇ ਬਦਾਮ, ਜਿਹੜੇ ਆਪਾਂ ਛਿੱਲ ਲਈਏ ਭਾਵੇਂ ਨਾ ਵੀ ਛਿੱਲੀਏ, ਗੱਲ ਤਾਂ ਇੱਕ ਹੀ ਹੈ। ਤੇ ਆਪਾਂ ਲੈਨੇ ਆ ਛਿੱਲ ਇਹਨਾਂ ਨੂੰ। ਚਲੋ ਜੀ।
ਛਿਲਕੇ ਪੀਸਣੇ ਸੌਖੇ ਹੁੰਦੇ ਨੇ, ਛਿਲਕੇ ਜਿਹੇ ਉੱਤੇ ਨਹੀਂ ਆਉਂਦੇ।
ਹਾਂ, ਤਿਲਕਦੇ ਨੇ ਉਹ ਛਿਲਕੇ, ਤੇ ਨਾਲੇ ਨਾਲ ਨਿਕਲ ਤਾਂ ਜਾਣਾ ਹੀ ਨੇ।
ਹਾਂ, ਸੋਹਣੇ ਸੋਹਣੇ ਹੋ ਗਏ।
ਚਲੋ ਜੀ, ਆਪਾਂ ਹੁਣ ਕਰਨੇ ਆ ਪ੍ਰੋਸੈਸ ਸਟਾਰਟ ਕਰਨੇ ਆ। ਚਲੋ ਹਾਂਜੀ, ਸਭ ਤੋਂ ਪਹਿਲਾਂ ਆਪਾਂ ਪੂਰੀ ਸਫਾਈ ਦਾ ਧਿਆਨ ਰੱਖਾਂਗੇ। ਆਪਾਂ ਧੋ ਲਾਂਗੇ ਹੱਥ ਤੁਹਾਡੇ ਸਾਹਮਣੇ, ਕਹਿੰਦੇ
ਸੈਨੇਟਾਈਜ਼ਰ ਕਰ ਲਓ।
ਹਾਂ ਨਹੀਂ ਧੋਤੇ ਸੀ, ਫਿਰ ਵੀ ਆਪਾਂ ਧੋ ਲੈਨੇ ਆ ਕਿਉਂਕਿ ਗਰਮੀ ਦਾ ਟਾਈਮ ਹੈ। ਚਲੋ ਜੀ, ਹੁਣ ਆਪਾਂ ਪਾਵਾਂਗੇ ਆਹ ਜਿਹੜਾ ਪਿਸਤਾ, ਕਾਜੂ ਤੇ ਆਹ ਜਿਹੜਾ ਕੀ ਹੈ ਸੌਂਫ, ਹਾਂ ਸੌਂਫ, ਮਗਜ, ਸਾਰਾ ਕੁਝ ਮਿਕਸ।
ਮਗਜ਼ ਵਗੈਰਾ, ਅਜਵਾਇਨ।
ਅਜਵਾਇਣ ਵੀ ਪਾਈਏ, ਕਿਉਂ ਅਜਵਾਇਣ ਭਿਉਂ ਕੇ ਤੇ ਠੰਡੀ ਹੁੰਦੀ ਹੈ, ਭਿਉਂ ਕੇ ਰੱਖ ਦਈਏ ਰਾਤ ਨੂੰ। ਤੇ
ਜਿਨ੍ਹਾਂ ਨੂੰ ਨਾ ਫਿੰਸੀਆਂ ਨਿਕਲਦੀਆਂ ਹੋਣ, ਉਹਨਾਂ ਨੂੰ ਰਾਤ ਨੂੰ ਅਜਵਾਇਣ ਘੜੇ 'ਚ ਪੇ ਕੇ ਤੇ ਉਹਨੂੰ ਪੀਸ ਕੇ ਪੀਣਾ ਚਾਹੀਦਾ ਪਾਣੀ।
ਇਹ ਮੇਰੇ ਵੀ ਨਿਕਲੀ ਪਈ ਇੱਕ।
ਤੇ ਪੀਣੀ ਸੀ, ਹੁਣ ਪੀਓ ਨਾ।
ਚਲੋ ਜੀ, ਆਪਾਂ ਸਾਰਾ ਕੁਝ ਪਾ ਦਿੱਤਾ ਵਿੱਚ। ਇਹ ਕਾਜੂ ਦਾ ਆਹ ਬਦਾਮ ਪਾ ਲੈਨੇ ਵਿੱਚ, ਛਿੱਲ ਦੋ। ਚਲੋ, ਤੇ ਓਨਾ ਚਿਰ ਆਪਾਂ ਪਾ ਲੈਨੇ ਆ ਕਸਕਾਸ, ਇਹ ਸਾਰੀ ਵਿੱਚ ਪਾ ਲੈਨੇ ਆ।
ਬਸ। ਖਸਖਾਸ ਜੀ ਗਰਮੀਆਂ ਵਿੱਚ ਵੇਖੋ ਠੰਡੀ ਤੇ ਸਰਦੀਆਂ 'ਚ ਗਰਮ ਦੁੱਧ 'ਚ ਪੀਓ ਉਬਾਲ ਕੇ ਤੇ ਗਰਮ।
ਇਹ ਭਿਉਂ ਕੇ ਰੱਖੀ ਹੋਈ ਹੈ ਨਾ, ਤੇ ਅਜਵਾਇਣ ਵੀ ਤਾਂ ਗਰਮ ਹੁੰਦੀ ਹੈ।
ਹਾਂ, ਤੇ ਉਵੇਂ ਗਰਮ ਦੁੱਧ ਵਿੱਚ ਪੀਣ ਨਾਲ ਸਰਦੀ ਵਿੱਚ ਠੰਡ ਨਹੀਂ ਲੱਗਦੀ।
ਤੇ ਹਰ ਇੱਕ ਚੀਜ਼ ਸੁੱਕੀ ਤਾਂ ਹਰ ਇੱਕ ਚੀਜ਼ ਗਰਮ ਹੈ। ਕਈ ਥਾਵਾਂ, ਕਈ ਵੀਡੀਓ 'ਚ ਵੇਖਿਆ ਆਪਾਂ, ਸੁੱਕੇ ਨੂੰ ਰਗੜ ਦਿੰਦੇ ਨੇ ਤੇ ਫਿਰ ਪਾਣੀ ਪਾਉਂਦੇ ਨੇ, ਉਹ ਵੀ ਗਰਮ ਕਰਦੀ ਹੈ।
ਹਾਂ, ਕਈ ਸਾਰੇ ਡਰਾਈ ਫਰੂਟ ਹੀ ਸੁੱਕੇ ਆ, ਕਾਜੂ ਬਦਾਮ ਵੀ।
ਹਾਂ, ਨਹੀਂ ਉਵੇਂ ਨਹੀਂ, ਇਹ ਤਾਂ ਅਸਲੀ ਪ੍ਰੋਸੈਸ ਤਾਂ ਹੈਗਾ ਇਹਦਾ, ਸਾਰਾ ਸਮਾਨ ਭਿਉਂਵੋ ਤੇ ਫਿਰ ਰਗੜੋ ਤੇ ਵਿੱਚ, ਹਾਂ ਜੇ ਵਾਈ ਕਰਦਾ ਨਾ ਤੇ ਉਹ ਫਿਰ ਇਹਦੇ ਵਿੱਚ ਕਾਲੀਆਂ ਮਿਰਚਾਂ ਪਾ ਲਓ, 5-6 ਕਾਲੀਆਂ ਮਿਰਚਾਂ ਪਾ ਲਓ ਬਸ। ਚਲੋ ਜੀ, ਆਪਾਂ ਹੁਣ ਰਗੜਾਂਗੇ
ਹੈ ਤਾਂ Thandai, ਪਰ ਪ੍ਰੋਸੈਸ ਥੋੜਾ ਜਿਹਾ ਲੰਬਾ ਹੀ ਹੈ।
ਇਹਨੂੰ, ਲਗਭਗ 40 ਮਿੰਟ ਤੱਕ ਰਗੜਨਾ ਹੈ, 40 ਮਿੰਟ। ਤੇ ਇਹਨਾਂ ਵੈਸੇ ਮਿਹਨਤ ਹੀ ਨਹੀਂ ਕਰਦਾ ਤਾਂ ਕੋਈ ਨਹੀਂਗਾ, ਪਰ ਠੰਡਾ ਬਹੁਤ ਹੁੰਦਾ ਹੈ।
ਹੋ ਗਿਆ।
ਚਲੋ ਜੀ, ਆਪਾਂ ਪਾ ਲੈਨੇ ਆ ਬਦਾਮ।
ਆਪਾਂ ਸਿਰਫ ਕੋਲ ਬੈਠ ਕੇ ਤਮਾਸ਼ਾ ਵੇਖਾਂਗੇ, ਆਪਾਂ ਕੁਛ ਨਹੀਂ ਕਰ ਰਹੇ।
ਤੁਸੀਂ ਰਗੜਾਓਗੇ ਵੀ ਵਿੱਚ ਵਿੱਚ, 40 ਮਿੰਟ ਰਗੜਨਾ, ਇਕੱਲੇ ਨੇ ਨਹੀਂ ਰਗੜਨਾ। ਆ ਪਾ ਦਿੰਨੇ ਆਪਾਂ ਬਦਾਮ ਵਿੱਚ।
ਨਹੀਂ ਨਹੀਂ, ਅਸੀਂ ਪੀਣ ਦੇ ਭਾਈਵਾਲ, ਅਸੀਂ ਨਹੀਂ ਰਗੜਨਾ।
ਬਾਹਾਂ ਨਾ ਜਿਹੜੀਆਂ ਨਾਲੇ ਤਾਂ ਮਜ਼ਬੂਤ ਹੁੰਦੀਆਂ ਨੇ।
ਡੋਲੇ ਡੋਲੇ ਸ਼ੋਲੇ।
ਆ ਲਓ, ਆਹ ਸਮਾਨ ਆਪਣਾ, ਇਹਨੂੰ ਹੁਣ ਦਿੰਨੇ ਰਗੜ। ਚਲੋ ਜੀ, ਪਹਿਲਾਂ ਆਪਾਂ ਇਹਨੂੰ ਹਲਕਾ ਹਲਕਾ ਰਗੜਾਂਗੇ, ਫਿਰ ਆਪਾਂ ਇਹਦਾ ਪੂਰਾ ਰਗੜਾ ਚਾੜਾਂਗੇ।
ਆਰਾਮ ਨਾਲ ਰਗੜਨਾ, ਨਹੀਂ ਤਾਂ ਸਾਰਾ ਸਮਾਨ ਦੋਰੀ ਵਿੱਚੋਂ ਬਾਹਰ ਪਿਆ ਹੋਏਗਾ।
ਉੱਡਦੇ ਨੇ ਨਾ ਬਦਾਮ ਜੇ। ਤੇ ਆਪਾਂ ਜਿਹੜੀ ਖੰਡ ਹੈ ਨਾ, ਖੰਡ ਵੀ ਬਾਅਦ ਚ ਪਾਵਾਂਗੇ ਤੇ ਦੁੱਧ ਵੀ ਬਾਅਦ ਚ ਪਾਵਾਂਗੇ। ਪਹਿਲਾਂ ਇਹਨੂੰ ਰਗੜ ਲੈਂਦੇ ਹਾਂ ਚੰਗੀ ਤਰ੍ਹਾਂ, ਜਦੋਂ ਰਗੜੀਚ ਜੇਗਾ ਉਦੋਂ ਪਾਵਾਂਗੇ ਖੰਡ।
ਉਹ ਕਈ ਵੇਚਦੇ ਨੇ ਨਾ 80 ਰੁਪਏ ਦਾ ਗਲਾਸ Shardai.
ਤੇ ਇਹ ਫਿਰ ਮਹਿੰਗਾ ਬਹੁਤ ਹੈ ਸਮਾਨ, 1400-1500 ਦਾ ਤਾਂ ਆਪਾਂ ਲਿਆਏ ਆ।
ਹਾਂ, 80-80 ਰੁਪਏ ਦਾ। ਪਰ ਫਿਰ ਵੀ ਬੱਚਤ ਤਾਂ ਹੋਣੀ ਆ, ਹੁਣ ਗਲਾਸ ਵਿੱਚ ਕੋਈ 80 ਰੁਪਏ ਦਾ ਸਮਾਨ ਥੋੜੀ ਨਾ ਹੋਏਗਾ।
ਬੱਚਤ ਹੁੰਦੀ, ਨਹੀਂ ਬੱਚਤ ਤਾਂ ਹੁੰਦੀ ਹੀ, ਫਿਰ ਬੱਚਤ ਕਰਨ ਵਾਸਤੇ ਹੀ ਤਾਂ ਅਗਲੇ ਬਿਜ਼ਨਸ ਕਰਦੇ ਨੇ, ਫਿਰ ਬੱਚਤ ਨਾ ਹੋਵੇ ਤਾਂ ਫਿਰ ਬਿਜ਼ਨਸ ਕਰ।
ਹਾਂ, ਇੰਨਾ ਕਿ ਥੋੜਾ ਪ੍ਰੋਸੈਸ ਸੌਖਾ ਹੈਗਾ, ਉਹ ਤਾਂ ਰੋਜ਼ ਦੇ ਹੀਲੇ ਹੁੰਦੇ ਨੇ, ਜਲਦੀ ਜਲਦੀ ਮਾਰ ਕੇ ਪਰਾਂ ਮਾਰਦੇ ਨੇ।
ਲਗਭਗ ਸਾਨੂੰ ਵੀ 3 ਮਹੀਨੇ ਹੋ ਗਏ ਨੇ, 3 ਮਹੀਨੇ ਤਾਂ ਹੋ ਹੀ ਗਏ ਨੇ ਗਰਮੀਆਂ ਗਰਮੀਆਂ 'ਚ।
ਹਾਂ, ਜਦੋਂ ਦੀ ਗਰਮੀ ਸ਼ੁਰੂ ਹੋਈ ਹੈ।
ਕਦੇ ਕਦੇ ਭਾਵੇਂ ਨਾ ਬਣਾਈਏ। ਤੇ ਤੁਸੀਂ ਵੀ ਇਹ ਨਾ ਜ਼ਰੂਰ ਟਰਾਈ ਕਰਿਆ ਜੇ। ਹਾਂਜੀ, ਤੇ ਆਪਾਂ ਨੂੰ 20 ਮਿੰਟ ਹੋ ਗਏ ਨੇ ਇਹਨੂੰ ਰਗੜਦਿਆਂ ਨੂੰ, ਤੇ ਐ ਨਾ ਤੂੰ ਕੋਈ ਆਖੇ ਵੀ ਮਤਲਬ ਮਿਕਸੀ 'ਚ ਕੀਤਾ ਹੈ। ਫਿਰ ਆਪਾਂ ਇਹਨੂੰ ਹੁਣ 20 ਮਿੰਟ ਹੋਰ ਰਗੜਾਂਗੇ, ਪਰ ਆ ਜਿਹੜਾ ਐ ਰਗੜਨੇ ਆ ਨਾ ਤੇ ਆ ਸਾਈਡਾਂ ਤੇ ਜੰਮ ਜਾਂਦਾ ਹੈ, ਤਾਂ ਕਰਕੇ ਪਾਵਾਂਗੇ ਇਹਦੇ 'ਚ ਪਾਣੀ ਥੋੜਾ ਜਿਹਾ।
ਮੈਂ ਕੋਲ ਬੈਠੀ ਹਾਂ ਦੇਖਣ ਵਾਸਤੇ, ਚੀਟਿੰਗ ਤਾਂ ਨਹੀਂ ਕਰ ਰਹੇ?
ਆਹੋ,
ਕੋਈ ਚੀਟਿੰਗ ਨਹੀਂ ਹੋ ਰਹੀ?
ਰਗੜਿਆ ਜੇ ਨਾ, ਚੀਟਿੰਗ ਚੀਟਿੰਗ ਵੇਖੀ ਰੱਖੋ।
ਨਹੀਂ, ਮੈਂ ਵੇਖੀ ਰੱਖਾਂਗੀ ਨਾ, ਚੀਟਿੰਗ ਤਾਂ ਨਹੀਂ ਕਰਦਾ।
ਆਪਾਂ ਇਹਦੇ 'ਚ ਥੋੜਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਆ ਵੇਖੋ ਮਾਮੂਲੀ ਜਿਹਾ, ਵੀ ਆ ਸਾਈਡਾਂ ਤੇ ਚਿੰਬੜੇ ਨਾ।
ਆਪਾਂ ਚੈੱਕਰ ਸਾਹਿਬ ਹੈਗੇ ਆ, ਸਿਰਫ ਚੈਕਿੰਗ ਕਰਾਂਗੇ ਕੀ ਚੀਟਿੰਗ ਹੋ ਰਹੀ ਹੈ।
ਇਹ ਆਪਾਂ ਲੈ ਆਂਦਾ ਸੀ, 1 ਮਿੰਟ ਆਪਾਂ ਇਹਨੂੰ ਇੱਕ ਵਾਰੀ ਰੋਕ ਦਿੰਦੇ ਹਾਂ ਕੰਮ ਨੂੰ। ਆਪਾਂ ਨਾ ਸੁਬਾਹ ਨਾਰੀਅਲ ਲਿਆਂਦਾ ਸੀ, ਪਾਣੀ ਲਿਆ ਪੀ, ਤੇ ਇਹਦੇ ਵਿੱਚੋਂ ਹੁਣ ਕੱਢਾਂਗੇ ਮਲਾਈ। ਤੇ
ਸਵਾਦ ਬਹੁਤ ਹੁੰਦੀ ਹੈ, ਕੱਚਾ ਨਾਰੀਅਲ ਜਿਵੇਂ ਖਾਂਦੇ ਹਾਂ ਨਾ, ਉਨੀ ਸਵਾਦ ਆ। ਹੱਥ ਤੇ ਨਾ ਮਾਰ ਲਿਓ।
ਕਿੰਨਾ ਪੱਕਾ, ਛੱਤ ਨਾ ਤੋੜ ਦਿਆ ਜੇ, ਸੰਭਾਲ ਕੇ।
ਚਲੋ ਹੋਰ ਆ ਲਓ ਜੀ,
ਵੰਡਿਆ ਗਿਆ। ਓ ਮਾਈ ਗॉड।
ਕਰੜਾ ਬੜਾ ਹੈ ਨਾ। ਆਹ ਵੇਖੋ ਗਰੀ ਬਣੀ ਪਈ ਕੱਚੀ, ਇਹ ਬਹੁਤ ਵਧੀਆ ਲੱਗਦੀ ਹੈ ਨਾ, ਬੱਸਾਂ 'ਚ ਵੇਚਣ ਆਉਂਦੇ ਹੁੰਦੇ ਨੇ।
ਮੈਨੂੰ ਬੜੀ ਪਸੰਦ ਹੈ। ਮੈਂ ਨਾ ਬੱਸ ਜਦੋਂ ਵੀ ਜਾਵਾਂ ਨਾ ਲੈ ਕੇ ਖਾਣੀ ਹੁੰਦੀ ਹੈ।
ਇਹ ਨਾ ਵੇਖੋ ਪੂਰੀ ਤਿਆਰ ਹੋਈ ਪਈ ਹੈ।
ਇਹ ਤਾਂ ਪੂਰਾ ਬਣ ਗਿਆ। ਇਹ ਬਸ ਥੋੜੀ ਜਿਹੀ ਕਸਰ ਰਹਿ ਗਈ ਹੈ ਨਾ ਪੂਰਾ ਨਾਰੀਅਲ ਬਣਨ ਨੂੰ ਕੱਚਾ।
ਇਹਨੂੰ ਚਮਚੇ ਨਾਲ ਕੱਢ ਲਓ।
ਨਹੀਂ, ਤਾਂ ਪੂਰੀ ਗਰੀ ਬਣੀ ਪਈ ਹੈ, ਜ਼ਿਆਦਾ ਹੀ ਮੋਟੀ ਮੋਟੀ।
ਕੱਚੀ ਗਰੀ, ਕੱਚੀ ਗਰੀ, ਕੱਚੀ ਗਰੀ।
ਮੈਨੂੰ ਬੜੀ ਪਸੰਦ ਹੁੰਦੀ ਹੈ ਬੱਸ ਵਿੱਚ ਲੈ ਕੇ,
ਬੱਸਾਂ 'ਚ ਆਉਂਦੇ ਨਾ।
ਇੱਕ ਅੱਧਾ ਪੀਸ ਲੈ ਕੇ ਮੈਂ ਖਾਣਾ ਹੀ ਹੁੰਦਾ ਹੈ।
ਇਹਨੂੰ ਆਪਾਂ ਮਤਲਬ ਆਪਦੀਆਂ ਲੱਤਾਂ ਦੇ ਵਿੱਚ ਐ ਫਸਾ ਲਵਾਂਗੇ ਚੰਗੀ ਤਰ੍ਹਾਂ, ਪਕੜ ਬਣਾ ਲਾਂਗੇ ਇਹਨੂੰ ਵੀ ਹਿੱਲੇ ਨਾ ਦੋਰੀ, ਤੇ ਦੋਵਾਂ ਹੱਥਾਂ ਨਾਲ ਰਗੜਾਂਗੇ ਇਹਨੂੰ, ਦੋਵਾਂ ਹੱਥਾਂ ਨਾਲ ਰਗੜਾਂਗੇ।
ਪੋਲੇ ਹੱਥਾਂ ਵਾਲਾ ਕੰਮ ਨਹੀਂ ਹੈਗਾ।
ਇੱਕ ਵਾਰੀ ਲਾ ਦਿੰਨੇ ਆਪਾਂ ਕੜਾ, ਵੱਜਦਾ 100 ਗ੍ਰਾਮ ਦਾ ਆਪਣਾ ਕੜਾ ਹੈ।
50 ਕੁ ਗ੍ਰਾਮ ਦਾ ਤਾਂ ਮੇਰਾ ਵੀ ਹੋਣਾ ਹੈ।
ਹਾਂ, ਇਹ 50 ਗ੍ਰਾਮ ਦਾ ਕੜਾ ਪਾਉਣਾ ਜ਼ਰੂਰੀ ਹੈ।
ਸੁਪਨੇ ਮੰਮੀ ਬੜਾ ਕਹਿੰਦੀ ਹੁੰਦੀ ਸੀ, ਗੰਦੇ ਸੁਪਨੇ ਆਉਂਦੇ ਸੀ ਨਾ ਭੂਤਾਂ ਵਾਲੇ, ਮੰਮੀ ਕਹਿੰਦੀ ਸੀ ਕੜਾ ਪਾ ਕੇ ਰੱਖਿਆ ਕਰੋ ਲੋਹੇ ਦਾ।
ਨਾਲੇ ਵੈਸੇ ਵੀ ਸੇਫਟੀ ਹੁੰਦੀ ਹੈ, ਲੋਹਾ ਪਾ ਕੇ ਰੱਖਣਾ ਚਾਹੀਦਾ। ਨਿੰਮ ਦੇ ਡੰਡੇ ਨਾਲ ਨਾ ਰਗੜਨਾ ਚਾਹੀਦਾ ਹੈ, ਮਤਲਬ ਜਿਹੜੇ ਨਿੰਮ ਦੇ ਤੱਤ ਨੇ ਨਾ ਉਹ ਅੰਦਰ ਜਾਂਦੇ ਨੇ।
ਨਿੰਮ ਤੇ ਉਧਰੋਂ ਕੱਚੀ ਮਿੱਟੀ ਦਾ ਦੂਸਰਾ ਜਿਹੜਾ ਘੜਿਆਂ ਵਾਲੀ ਮਿੱਟੀ ਹੁੰਦੀ ਹੈ, ਉਹ ਦੋਰੀ ਦੀ ਤੇ ਮਿੱਟੀ ਵੀ ਵਿੱਚ ਜਾਵੇਗੀ। ਕਹਿੰਦੇ ਨੇ ਨਾ ਮਿੱਟੀ ਦੇ ਭਾਂਡੇ 'ਚ ਬਣਾਉਣਾ ਚਾਹੀਦਾ।
ਹਾਂ, ਮਿੱਟੀ ਵੀ ਜ਼ਰੂਰੀ ਹੈ। B12 ਜਿਹੜਾ ਆਉਂਦੇ ਨੇ ਉਹ ਮਿੱਟੀ ਤੋਂ ਮਿਲਦਾ, ਉਸ ਮਿੱਟੀ ਤੋਂ।
ਬਹੁਤ ਸਵਾਦ ਹੈ ਕੱਚਾ ਕੱਚਾ ਨਾਰੀਅਲ। ਕਿਹਨੂੰ ਕਿਹਨੂੰ ਨਾਰੀਅਲ ਪਸੰਦ ਹੈ? ਕੱਚਾ ਨਾਰੀਅਲ ਬੱਸਾਂ ਵਾਲਾ।
ਇਹ ਆਪਾਂ ਇਹਦੇ 'ਚ ਵੀ ਪਾ ਸਕਦੇ ਹਾਂ ਵੈਸੇ ਤਾਂ, ਪਰ ਆਪਾਂ ਪਾਉਂਦੇ ਨਹੀਂ, ਆਪਣਾ ਟੇਸਟ ਖਰਾਬ ਹੋ ਜਾਏਗਾ। ਆਪਾਂ ਪੀਂਦੇ ਉਹੋ ਜਿਹਾ ਰਹਿ। ਕੱਢ ਲਈ ਗਰੀ ਸਾਰੀ,
ਇੰਨੀ ਨਿਕਲ ਗਈ।
ਮੋਟੀ ਵੇਖੋ ਕਿੰਨੀ ਹੈ ਨਾ।
ਬਣਿਆ ਪਿਆ ਨਾਰੀਅਲ, ਬਸ ਥੋੜਾ 2-4 ਦਿਨਾਂ ਦਾ ਹੋ ਰਿਹਾ। 8-10 ਦਿਨ ਪੱਕਦਾ ਰਵੇ ਤੇ ਹੋ ਜਾਣਾ ਸੀ ਇੰਨੇ ਨਾਰੀਅਲ। ਸਵਾਦ ਹੈ।
ਚਲੋ ਜੀ, ਆਪਾਂ ਰਗੜ ਰਗੜ ਕੇ ਇਹਨੂੰ ਬਣਾ ਦਿੱਤਾ ਬਿਲਕੁਲ ਪੇਸਟ, ਬਿਲਕੁਲ ਬਰੀਕ। ਔਨ ਕਰਤੀ ਸੀ।
ਲੂਸੂ ਆ ਗਿਆ।
ਆਹ ਵੇਖੋ, ਬਿਲਕੁਲ ਇਹਨੂੰ ਨਾ ਬਰੀਕ ਕਰ ਲੈਣਾ ਹੈ। ਐਂ ਵੇਖ ਲੈਣਾ ਚੈੱਕ ਕਰਕੇ ਵੀ ਮਤਲਬ ਐਂ ਬਿਲਕੁਲ ਆਟੇ ਵਰਗਾ ਬਣ ਜੇ ਬਰੀਕ। ਹੁਣ ਪਾਵਾਂਗੇ ਇਹਦੇ 'ਚ ਖੰਡ, ਆਪਾਂ ਪਾ ਲਾਂਗੇ ਖੰਡ, ਆਪਦੇ ਹਿਸਾਬ ਨਾਲ ਪਾ ਲੈਣੀ ਹੈ। ਇਹ ਤਿੰਨ ਕੁ ਆਪਣੇ ਉਹ ਸੀ ਨਾ,
3.5 ਕੁ ਪਿਆ।
ਹੁਣ ਇਹਨੂੰ ਵੀ ਵਿੱਚ ਹੀ ਰਗੜ ਲਾਂਗੇ। ਵੈਸੇ ਤੁਹਾਡੇ ਕੋਲ ਮਿਸ਼ਰੀ ਹੋਵੇ, ਧਾਗੇ ਵਾਲੀ ਮਿਸ਼ਰੀ ਨਾ, ਉਹ ਬਹੁਤ ਠੰਡੀ ਹੁੰਦੀ ਹੈ ਤੇ ਉਹ ਪਾਓ।
ਉਹ
ਸ਼ੱਕਰ ਵੀ ਠੰਡੀ ਹੁੰਦੀ ਹੈ, ਸ਼ੱਕਰ ਵੀ ਪਾ ਸਕਦੇ ਜੀ।
ਹਾਂ, ਸ਼ੱਕਰ ਪਾ ਲਓ, ਮਿਸਰੀ ਪਾ ਲਓ, ਨਹੀਂ ਤਾਂ ਫਿਰ ਫਾਈਨਲੀ ਐਂਡ ਤੇ ਆਪਸ਼ਨ ਹੈ ਚੀਨੀ ਪਾ ਲਓ।
ਹਾਂ, ਪਾਉਣ ਨੂੰ ਤਾਂ ਗੁੜ ਵੀ ਪਾ ਸਕਦੇ ਨਾ।
ਗੁੜ ਵੀ ਵੈਸੇ ਭੇ ਕੇ ਰੱਖ ਦੋ ਤੇ ਠੰਡਾ ਹੋ ਜਾਏਗਾ, ਹੁਣ ਠੰਡਾ ਹੋ ਜਾਏਗਾ।
ਹਾਂ, ਭਿਉਂ ਕੇ। ਫਾਈਨਲੀ ਲੂਸੂ ਪਧਾਰ ਚੁੱਕੇ ਨੇ
ਇਹ ਤਾਂ ਕਦੋਂ ਦਾ ਪਧਾਰਿਆ ਪਿਆ,
ਆਪਣੇ ਸੈਟਅਪ ਤੇ।
ਇਹਨਾਂ ਦੀ ਕਮੀ ਸੀ, ਉਹ ਆ ਗਏ ਨੇ।
ਇਹਨੂੰ ਚੰਗੀ ਤਰ੍ਹਾਂ ਰਗੜ ਕੇ ਫਿਰ ਇਹਨੂੰ ਵਧੀਆ ਸਾਫ਼ ਸੂਤੀ ਕੱਪੜੇ ਨਾਲ ਪੁਣਾਂਗੇ। ਉਹ ਆਪਾਂ ਬਰਤਨ ਲੈ ਆਂਦਾ ਤੇ ਇਹਦੇ ਨਾਲ ਪੁਣਾਂਗੇ। ਚਲੋ ਜੀ, ਆਪਣਾ ਆਪਾਂ ਰਗੜ ਕੇ ਕਰ ਲਿਆ ਤਿਆਰ। ਤੇ
ਇੱਧਰ ਆਪਣਾ ਕੱਪੜਾ ਵੀ ਤਿਆਰ ਹੈ ਤੇ ਟੋਪੀਆ ਵੀ ਤਿਆਰ ਹੈ ਤੇ ਮੈਂ ਵੀ ਤਿਆਰ ਹਾਂ।
ਆਹ ਵੇਖੋ, ਇਹਦਾ ਰੰਗ ਲਾਲ ਲਾਲ ਹੋ ਗਿਆ ਇੱਕ ਵਾਰੀ, ਤੇ ਜਦੋਂ ਆਪਾਂ ਇਹਦੇ 'ਚ ਪਾਣੀ ਪਾਵਾਂਗੇ ਨਾ, ਬਿਲਕੁਲ ਚਿੱਟਾ ਦੁੱਧ ਵਰਗਾ ਹੋ ਜਾਏਗਾ।
ਜਦੋਂ ਪਹਿਲੀ ਵਾਰ ਮੈਂ ਪੀਤਾ ਸੀ ਨਾ, ਤੇ ਮੈਂ ਸਮਝਿਆ ਸੀ ਕੱਚੀ ਲੱਸੀ ਹੈ, ਦੁੱਧ ਵਿੱਚ ਪਾ ਕੇ ਜਿਹੜਾ ਪਾਣੀ ਪਾ ਕੇ ਬਣਾਉਂਦੇ ਨੇ ਕੱਚੀ ਲੱਸੀ। ਮੈਨੂੰ ਨਹੀਂ,
ਪਰ ਪੀਤਾ ਤੇ ਬਾਅਦ ਟੇਸਟੀ ਲੱਗਾ ਸੀ ਨਾ।
ਪਰ ਫਿਰ ਵੀ ਮੈਨੂੰ ਇਹ ਸੀ ਵੀ ਦੁੱਧ ਦਾ ਟੇਸਟ ਹੋਣਾ ਜਾਂ ਵਿੱਚ ਕੁਛ ਹੋਰ ਪਾਇਆ ਹੋਣਾ। ਮੈਂ ਨਹੀਂ, ਮੈਨੂੰ ਪਤਾ ਸੀ ਵੀ ਕਾਜੂ ਬਦਾਮ ਇਹ ਸਭ ਪਾਇਆ ਹੈ। Shardai ਕਹਿੰਦੇ ਨੇ, ਮੈਂ ਪਹਿਲੀ ਵਾਰ ਸੁਣਿਆ ਹੀ ਇੱਥੇ ਸੀ।
ਆਪਾਂ ਕੜਾ ਪਾ ਲਾਂਗੇ, ਇਹ ਜ਼ਰੂਰੀ ਹੈ। ਇਹਨੂੰ ਮੈਂ ਲਾਉਂਦਾ ਨਹੀਂ ਹੁੰਦਾ ਕੜੇ ਨੂੰ, ਪਰ ਜਦੋਂ ਕੋਲ ਰੱਖ ਲੈਣਾ ਇਹਨੂੰ ਮੈਂ।
ਮੈਂ ਵੀ ਕਦੇ ਨਹੀਂ ਲਾਇਆ। ਜਦੋਂ ਮੈਂ ਲਾ ਦੇਵਾਂ ਫਿਰ ਮੈਨੂੰ ਐਂ ਲੱਗਦਾ ਵੀ ਮੇਰਾ ਹੱਥ ਖਾਲੀ ਹੋ ਗਿਆ, ਹੌਲਾ ਹੋ ਗਿਆ।
ਚਲੋ ਜੀ, ਆਹ ਵੇਖੋ, ਆਪਾਂ ਪਾਣੀ ਪਾ ਲਿਆ ਸੀ ਤੇ ਆਹ ਹੁਣ ਹੋ ਗਿਆ ਚਿੱਟਾ ਚਿੱਟਾ।
ਚਲੋ,
ਆਪਾਂ ਇੱਕ ਸਾਫ਼ ਸੂਤੀ ਕੱਪੜਾ ਲੈ ਲੈਣਾ, ਉਹਨੂੰ ਆਪਾਂ ਕਿਸੇ ਵੀ ਬਰਤਨ ਦੇ ਉੱਤੇ ਰੱਖ ਲੈਣਾ ਐਵੇਂ ਕਰਕੇ, ਤੇ ਫਿਰ ਇਹਦੇ ਨਾਲ ਪੁਣਨਾ। ਉਹ ਜਾਂਦੇ ਨੇ ਵੀ ਹੱਥਾਂ ਨਾਲ ਹੱਥ ਵਿੱਚ ਕਚੋਲੀਆਂ ਆਉਂਦੇ ਨੇ ਜਾਂ ਕੁਛ ਵੀ, ਹੱਥ ਆਪਣੇ ਧੋਤੇ ਹੁੰਦੇ ਨੇ, ਬਿਲਕੁਲ ਸਾਫ਼ ਹੁੰਦੇ ਨੇ। ਤੇ
ਇਹਨਾਂ ਹੱਥਾਂ ਨਾਲ ਹੀ ਤਾਂ ਆਪਾਂ ਰੋਟੀ ਸਬਜ਼ੀ ਕਰਨੀ ਹੈ। ਜੇ ਹੱਥ ਗੰਦੇ ਨੇ ਤਾਂ ਫਿਰ ਰੋਟੀਆਂ ਕਿਉਂ ਖਾਂਦੇ ਹਾਂ?
ਹਾਂ, ਰੋਟੀਆਂ ਵੀ ਤਾਂ ਅਸਕਰ ਰੋਟੀਆਂ ਕਿਹੜਾ ਦਸਤਾਨੇ ਪਾ ਕੇ ਆਪਾਂ ਬਣਾਉਣੇ ਆ, ਤੇ ਆਪਾਂ ਹੱਥ ਨਾਲ ਕਰ ਲਓ ਭਾਵੇਂ, ਜੇ ਤੁਸੀਂ ਜ਼ਿਆਦਾ ਹੀ ਐਂ ਕਰਦੇ ਜੇ ਤੇ ਆਪਾਂ ਚਮਚੇ ਨਾਲ ਵੀ ਕਰ ਸਕਦੇ ਹਾਂ ਇਹਨੂੰ ਐਂ।
ਹੱਥ ਕਿਉਂ ਗੰਦੇ ਹੁੰਦੇ ਨੇ?
ਜਿਹੜਾ ਹੱਥ ਨਾਲ ਐਂ ਕਰਨਾ ਉਹਨੂੰ ਚਮਚੇ ਨਾਲ ਐਂ ਕੀਤੇ ਆਓ।
ਬਾਕੀ ਗੱਲ ਤਾਂ ਫਿਰ ਘੁੰਮ ਫਿਰ ਕੇ ਹੱਥ ਨਾਲ ਹੀ ਬਣਦੀ ਹੈ, ਚਮਚੇ ਨਾਲ ਨਹੀਂ ਉਹ ਗੱਲ ਬਣਨੀ।
ਤੇ ਹਾਂ,
ਆਹ ਖਿੱਚਾ ਗਿਆ ਤਾਂ ਉੱਠੇਗਾ, ਥੱਲੇ ਜਾਣ ਦਾ ਮਾੜਾ ਜਿਹਾ ਤਾਂ ਹੀ।
ਚੱਕਿਆ ਹੋਇਆ ਇਧਰੋਂ ਸਿੱਧਾ ਕਰੋ ਟੋਪੀ ਇਹਨੂੰ।
ਇਹ ਟੋਪੀਆ ਹੀ ਆਪਣਾ ਖਰਾਬ ਹੈ।
ਇਹਦੇ 'ਚ ਆਪਾਂ ਹੁਣ ਪਾਣੀ ਪਾ ਪਾ ਕੇ ਇਹਨੂੰ ਪੁਣ ਲਾਂਗੇ। ਆਪਾਂ ਇਹਨੂੰ ਐਵੇਂ ਨਿਚੋੜ ਲੈਣਾ ਪੂਰੇ ਜ਼ੋਰ ਨਾਲ, ਹੱਥ ਤਾਂ ਫਿਰ ਵੀ ਲਾਉਣਾ ਹੀ ਪੈਣਾ। ਗਲਾਸਾਂ ਨੂੰ ਲਾਓ। ਜਿਹੜਾ ਇਹ ਫਾਲਤੂ ਇਹ ਸਮਾਨ, ਫਾਲਤੂ ਤਾਂ ਵੈਸੇ ਕੀ ਹੈ, ਤੇ ਜਿਹੜਾ ਛਿਲਕਾ ਹੈ ਇਹਦੇ 'ਚ ਰਹਿ ਗਿਆ ਥੋੜਾ ਜਿਹਾ, ਵੇਖੋ ਕਿੰਨਾ ਕੁ ਰਹਿ ਗਿਆ। ਤੇ ਇਹ ਆਪਾਂ ਗਾਂ ਮੱਝ ਨੂੰ ਕਿਸੇ ਨੂੰ ਵੀ ਪਾ ਸਕਦੇ ਹਾਂ, ਠੰਡਾ ਹੁੰਦਾ ਇਹ ਵੀ।
ਗਾਵਾਂ ਮੱਝਾਂ ਨੂੰ ਐਨਰਜੀ ਦਿਓ, ਤਾਕਤ।
ਤੇ ਇਹਦੇ 'ਚ ਹੁਣ ਪਾਵਾਂਗੇ ਆਪਾਂ ਪਾਣੀ, ਬਰਫ਼। ਇਹ ਇੰਨਾ ਕੁ ਬਣ ਗਿਆ, ਆਹ ਵੇਖੋ ਕਿੰਨਾ ਚਿੱਟਾ ਹੋ ਗਿਆ ਤੇ ਸੰਘਣਾ ਸੰਘਣਾ ਹੋ ਗਿਆ ਹੈ। ਤੇ ਇਹਦੇ 'ਚ ਪਾਵਾਂਗੇ ਬਰਫ਼ ਤੇ ਪਾਣੀ, ਫਿਰ ਆਪਾਂ ਪੀਵਾਂਗੇ। ਪਰ ਆਪਾਂ ਨੂੰ ਚੇਤਾ ਭੁੱਲ ਗਿਆ ਸੀ ਦੁੱਧ ਪਾਉਣ ਦਾ, ਤੇ ਆਪਾਂ ਪਾਵਾਂਗੇ ਦੁੱਧ, ਠੀਕ ਹੈ। ਇਹਦੇ 'ਚ ਪਾਣੀ ਵੀ ਬਾਅਦ 'ਚ ਐਡ ਕਰਾਂਗੇ ਤੇ ਜਾਂ ਬਰਫ਼ ਹੀ ਐਡ ਕਰ ਲਓ, ਸੰਘਣਾ ਸੰਘਣਾ ਬਹੁਤ ਟੇਸਟੀ ਲੱਗਦਾ। ਆਪਾਂ ਪਾ ਲਾਂਗੇ ਇਹਦੇ 'ਚ ਦੁੱਧ। ਵੈਸੇ ਚਿੱਟਾ ਚਿੱਟਾ ਤਾਂ ਪਹਿਲਾਂ ਹੀ ਹੋ ਗਿਆ ਸੀ, ਤੇ ਦੁੱਧ ਪਾ ਲਿਆ। ਹੁਣ ਆਪਾਂ ਇਹਨੂੰ ਲਵਾਂਗੇ ਹਿਲਾ। ਚਲੋ ਜੀ, ਹੁਣ ਪਾ ਲਾਂਗੇ ਗਲਾਸਾਂ 'ਚ। ਆਪਾਂ ਇੰਨਾ ਠੰਡਾ ਨਹੀਂ ਪੀਣਾ, ਤਾਂ ਕਰਕੇ ਆਪਾਂ ਸਿੱਧਾ ਗਲਾਸਾਂ 'ਚ ਪਾ ਲਾਂਗੇ। ਹਵਾ ਤਾਂ ਵੈਸੇ ਵਗਦੀ ਪਈ, ਪਰ ਆਸੇ ਪਾਸੇ ਨਹੀਂ ਬਾਰਿਸ਼ ਪਈ,
ਹੁਮਸ ਹੋਈ ਪਈ, ਹੁਮਸ।
ਤਾਂ ਕਰਕੇ ਨਹੀਂ ਠੰਡ ਹੈਗੀ।
ਬੱਦਲ ਤਾਂ ਅਜੇ ਵੀ ਹੈਗੇ ਨੇ ਇੱਥੇ। ਕੋਇਲ ਸਾਡੇ ਲੱਗੀ ਹੋਈ ਹੈ ਬਾਰਿਸ਼ ਮੰਗਣ, ਪਰ ਬਾਰਿਸ਼ ਆ ਨਹੀਂ ਰਹੀ, ਵਧੀਆ ਵਾਲੀ ਬਾਰਿਸ਼ ਨਹੀਂ ਆ ਰਹੀ।
ਚਲੋ ਜੀ, ਖਾਲੀ ਹੋ ਗਿਆ ਭੰਡਾਰ। ਵੇਖੋ, ਡਰਿੰਕ ਰੈਡੀ ਹੈ ਆਪਣੀ। ਤੇ ਇਹ ਨਾ ਠੰਡ 'ਚ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ, ਤੁਹਾਡੀ ਗਰਮੀ ਕਿਤੇ ਦੀ ਕਿਤੇ ਭਜਾ ਦੇਗੀ। ਤੇ ਇਹ ਜ਼ਰੂਰ ਬਣਾ ਕੇ ਤੇ ਆਪਦੀ ਫੈਮਿਲੀ ਨੂੰ ਵੀ ਪਿਆਇਆ ਕਰੋ ਤੇ ਤੁਸੀਂ ਆਪ ਵੀ ਪੀਆ ਕਰੋ। ਅਸੀਂ ਤਾਂ ਇਹੀ ਸਲਾਹ ਦਿੰਦੇ ਹਾਂ ਨਾ, ਹਰ ਇੱਕ ਚੀਜ਼ ਆਪਾਂ ਬਣਾਉਂਦੇ ਹਾਂ ਤੇ ਆਪਾਂ ਇਹ ਸਲਾਹ ਦਿੰਦੇ ਹਾਂ ਵੀ ਵੰਡ ਕੇ ਖਾਣਾ ਚਾਹੀਦਾ, ਤੇ ਆਪਦੀ ਫੈਮਿਲੀ ਨੂੰ ਵੀ ਪਿਆਓ ਤੇ ਆਪ ਵੀ ਪੀਓ। ਤੇ ਨਾਲੇ ਇਹ ਵੈਸੇ ਨਾ ਜਿੰਮ ਜੁਮ ਵਾਲਿਆਂ ਵਾਸਤੇ ਵੀ ਇਹ ਬਹੁਤ ਵਧੀਆ ਹੈ। ਅਗਰ ਤੁਸੀਂ ਰੇਸ ਲਾਉਂਦੇ ਜਾਂ ਕੋਈ ਵੀ ਗੇਮ ਹੈ ਤੁਹਾਡੇ ਕੋਲ, ਤੇ ਇਹ ਬਹੁਤ ਵਧੀਆ ਚੀਜ਼ ਹੈ, ਬਹੁਤ ਠੰਡੀ ਚੀਜ਼ ਹੈ। ਗਰਮੀ 'ਚ ਤਾਂ ਇਹ ਜ਼ਰੂਰ ਪੀਣੀ ਚਾਹੀਦੀ ਹੈ।
ਗਰਮੀ 'ਚ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਵੇਖੋ, ਫਿਰ ਤੁਸੀਂ ਆਪੇ ਹਰ ਰੋਜ਼ ਬਣਾ ਕੇ ਪੀਓਗੇ।
ਹਾਂ, ਤੇ ਉੱਪਰੋਂ ਬਦਾਮ ਵਗੈਰਾ ਪਾਉਣ ਦੀ ਤਾਂ ਵੈਸੇ ਲੋੜ ਨਹੀਂ ਗੀ ਜ਼ਿਆਦਾ, ਤੇ ਵਿੱਚ ਤਾਂ ਭਰਪੂਰ ਪਾਏ ਹੁੰਦੇ ਨੇ ਆਪਾਂ ਬਦਾਮ, ਕਾਫੀ ਸਾਰਾ ਸਮਾਨ ਹੋ ਜਾਂਦਾ ਪਹਿਲਾਂ ਹੀ। ਇਹ ਪ੍ਰੋਟੀਨ ਭਰਪੂਰ ਹੋ ਜਾਂਦੀ, ਫੁੱਲ ਪ੍ਰੋਟੀਨ ਭਰਪੂਰ ਹੁੰਦੀ ਹੈ ਡਾਈਟ।
ਤੇ ਇਹਨੂੰ ਆਪਦੀ ਡਾਈਟ 'ਚ ਸ਼ਾਮਿਲ ਕਰ ਸਕਦੇ ਜੇ, ਕਦੇ ਵੀ ਪੀ ਸਕਦੇ ਜੇ, ਦਿਨ ਤੋਂ ਲੈ ਕੇ, ਸਵੇਰ ਉੱਠਣ ਤੋਂ ਲੈ ਕੇ, ਮਾਰਨਿੰਗ ਤੋਂ ਲੈ ਕੇ ਸ਼ਾਮ ਦੇ ਕਦੇ ਵੀ ਪੀ ਸਕਦੇ ਜੇ ਤੁਸੀਂ, ਕਦੇ ਵੀ, ਕਿਉਂ ਲਿਕਵਿਡ ਆ ਨਾ ਇਹ ਤਾਂ ਉਸੇ ਵੇਲੇ ਪਚ ਜਾਂਦੀ। ਨਾਲੇ ਇਹ ਨਾ ਜਿਹੜੀ ਅਜਵਾਇਣ ਪਾਈ ਹੁੰਦੀ ਨਾ ਵਿੱਚ, ਇਹਦੇ ਨਾਲ ਆਪਾਂ ਨੂੰ ਭੁੱਖ ਬਹੁਤ ਜ਼ਿਆਦਾ ਲੱਗਦੀ ਹੈ। ਆਪਾਂ ਨੂੰ ਗਰਮੀ 'ਚ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਤੇ ਅਗਰ ਆਪਾਂ ਇਹਦੇ ਵਿੱਚ ਜਵੈਣ ਪਾਵਾਂਗੇ ਨਾ ਤੇ ਕਾਲੀ ਮਿਰਚ, ਉਹ ਆਪਾਂ ਨੂੰ ਭੁੱਖ ਪੂਰੀ ਲਾਵੇਗੀ। ਇਹ ਨਾ ਹੁਣ ਅਸੀਂ ਪੀਵਾਂਗੇ ਨਾ ਤੇ 10 ਮਿੰਟਾਂ ਬਾਅਦ ਸਾਨੂੰ ਐਂ ਲੱਗੇਗਾ ਵੀ ਅਸੀਂ ਕੁਝ ਖਾਧਾ ਹੀ ਨਹੀਂ ਸੀ ਹੋਇਆ। ਤੇ ਇਹਦੇ ਨਾਲ ਹੀ ਆਪਾਂ ਕਰਨੇ ਆ ਵਲੌਗ the and. ਅਗਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਨੇ ਤੇ ਚੈਨਲ ਨੂੰ ਕਰ ਦਿਆ ਜੇ ਸਬਸਕ੍ਰਾਈਬ ਤੇ ਲਾਈਕ ਕਰਿਆ ਜੇ ਤੇ ਸ਼ੇਅਰ ਕਰਨਾ ਨਾ ਭੁੱਲਣਾ। Thank you, ਧੰਨਵਾਦ।